ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਰਾਮਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ। ਪਿਓਰ ਕਾਟਨ ਦੇ ਵਿੱਚ ਸੂਟ ਹੋਣਗੇ ਤੇ ਵਿਦਆਊਟ ਲਾਈਨਿੰਗ ਸੂਟ ਬਣਨਗੇ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਸੂਟਾਂ ਨੂੰ ਕਿਸੇ ਨੂੰ ਵੀ। ਤੇ ਅੱਜ ਦੀ ਪੂਰੀ ਵੀਡੀਓ ਦਾ ਪ੍ਰਾਈਸ ਹੈਗਾ 2550, 2550 ਪ੍ਰਾਈਸ ਦੇ ਨਾਲ ਆਪਣੇ ਅੱਜ ਦੇ ਸਾਰੇ ਸੂਟ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਬੁੱਕ ਕਰਾਉਂਦੇ ਹੋ, ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਤਾਂ ਆਪਣਾ ਐਡਰੈਸ ਪਹਿਲਾਂ ਹੀ ਭੇਜ ਕੇ ਸੂਟ ਦੇ ਜਿਹੜੇ ਕੋਰੀਅਰ ਚਾਰਜਿਸ ਹੋਣਗੇ, ਉਹ ਜ਼ਰੂਰ ਕਨਫਰਮ ਕਰ ਲਿਆ ਕਰੋ। ਬਾਕੀ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਸਕਰੀਨ ਤੇ ਇਸ ਸਾਈਡ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਆਨਲਾਈਨ ਹੀ ਪੇਮੈਂਟ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਵੀ ਆ ਕੇ ਪਰਚੇਜ਼ਿੰਗ ਕਰਨੀ ਹੁੰਦੀ ਹੈ, ਜਦ ਮਰਜ਼ੀ ਤੁਸੀਂ ਜੀ ਸਦਕੇ ਜਦ ਮਰਜ਼ੀ ਸ਼ਾਪ ਤੇ ਆ ਸਕਦੇ ਹੋ ਜੀ ਤੁਸੀਂ, ਮੰਡੇ ਟੂ ਸੈਟਰਡੇ, ਤੇ ਸੰਡੇ ਸਾਡੀ ਸ਼ਾਪ ਕਲੋਜ਼ ਹੁੰਦੀ ਹੈ ਜੀ। ਤੇ ਬੜੀ ਪਿਆਰੀ ਕਲੈਕਸ਼ਨ ਹੈ, ਬਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਵੀਡੀਓ ਲੈ ਕੇ ਆਉਂਦੇ ਜੀ 9:15, 9:30 ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਪ੍ਰੋਪਰ ਸਟਿਚ ਕਰਾ ਕੇ ਵੀ ਰੈਡੀ ਕਰਾ ਕੇ ਸੂਟ ਮੰਗਾਉਣੇ ਹੁੰਦੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣਾ ਹੈ ਜੀ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਰਾਮਟੈਕਸ ਬ੍ਰਾਂਡ ਦੇ ਹੋਣਗੇ ਜੀ ਅੱਜ ਦੇ ਸਾਰੇ ਸੂਟ। ਇਹ ਦੇਖੋ, ਬਿਲਕੁਲ ਛੋਟੀ ਬੁੱਟੀ ਦੇ ਵਿੱਚ ਸੂਟ ਹੈ। ਇਹ ਲਾਈਟ ਬਦਾਮੀ ਜਿਹੀ ਟੋਨ ਤੇ ਪੀਚ ਬਦਾਮੀ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਤੇ ਬਹੁਤ ਪਿਆਰਾ ਬਰੀਕ ਬੁੱਟੀ ਦੇ ਵਿੱਚ। ਇਹ ਵਾਲੇ ਸੂਟਾਂ ਨੂੰ ਏਜ ਮੈਟਰ ਨਹੀਂ ਕਰਦੀ, ਇਹਨਾਂ ਨੂੰ ਕੁੜੀਆਂ ਵੀ ਬਹੁਤ ਪਸੰਦ ਕਰਦੀਆਂ, ਕਿਉਂਕਿ ਮੈਨੂੰ ਬਹੁਤ ਪਸੰਦ ਹੈ ਐਵੇਂ ਦੇ ਸੂਟ ਨਾ। ਤੇ ਬੁੜੀਆਂ ਵੀ ਤੋਂ ਤਾਂ ਦੇਖੋ ਪਸੰਦ ਆਉਣਾ ਹੀ ਹੈ, ਕਿਉਂਕਿ ਛੋਟੀ ਬੂਟੀ ਵਾਲਾ ਸੂਟ ਹੈ, ਮੰਮੀਆਂ ਦਾ ਤਾਂ ਫੇਵਰਟ ਹੁੰਦਾ। ਬਾਕੀ ਆਪਾਂ ਪਿਓਰ ਕਾਟਨ ਦੇ ਵਿੱਚ, ਕੈਮਰਿਕ ਕਾਟਨ ਦੇ ਵਿੱਚ ਸੂਟ ਹੈ, ਰਾਮਟੈਕਸ ਬ੍ਰਾਂਡ ਦਾ। ਸਟੈਂਪ ਮੈਂ ਤੁਹਾਨੂੰ ਦਿਖਾ ਦਿੰਨੀ ਆ। ਰਾਮਟੈਕਸ ਬ੍ਰਾਂਡ ਤੇ ਹਮੇਸ਼ਾ ਸਟੈਂਪ ਲੱਗੀ ਹੁੰਦੀ ਹੈ ਜੀ, ਜਾਂ ਫਿਰ ਜੇ ਸਟੈਂਪ ਇਹ ਵਾਲੀ ਕਈ ਵਾਰੀ ਦੇਖੋ ਤੇਹਾਂ ਤੂਹਾਂ ਚ ਨਿਕਲ ਵੀ ਜਾਂਦੀ ਹੈ, ਤਾਂ ਕੰਨੀ ਤੇ ਜ਼ਰੂਰ ਲਿਖਿਆ ਹੁੰਦਾ ਜੀ ਹਰੇਕ ਬ੍ਰਾਂਡ ਦਾ। ਜਦੋਂ ਤੁਸੀਂ ਸੂਟ ਲੈਂਦੇ ਹੋ ਤਾਂ ਕੰਨੀ ਤੇ ਲਿਖਿਆ ਹੁੰਦਾ ਹਰੇਕ ਬ੍ਰਾਂਡ ਦਾ ਵੀ ਕਿਹੜੇ ਬ੍ਰਾਂਡ ਦਾ ਸੂਟ ਹੈ। ਤੇ ਬਹੁਤ ਫਾਈਨ ਫੈਬਰਿਕ ਹੁੰਦਾ ਰਾਮਟੈਕਸ ਬ੍ਰਾਂਡ ਨੂੰ। ਮੈਨੂੰ ਨਹੀਂ ਲੱਗਦਾ ਹੈਗਾ ਸਭ ਨੂੰ ਨੌਲੇਜ ਹੈ ਰਾਮਟੈਕਸ ਬ੍ਰਾਂਡ ਦੀ, ਹਰੇਕ ਕੋਈ ਰਾਮਟੈਕਸ ਬ੍ਰਾਂਡ ਦੇ ਸੂਟ ਸੇਲ ਕਰਦਾ। ਤੇ ਬਹੁਤ ਸੋਹਣਾ ਛੋਟੀ ਬੂਟੀ ਦੇ ਵਿੱਚ ਸੂਟ ਹੈ, ਨੈਕ ਬੜੀ ਪਿਆਰੀ ਬਣੀ ਹੋਈ ਹੈ, ਬਹੁਤ ਸੋਹਣੇ ਪੋਟਲੀਜ਼ ਬਟਨ ਬਣੇ ਹੋਏ ਆ ਤੇ ਇਹ ਪੈਚ ਵਰਕ ਹੋਇਆ ਇਹਦੇ ਤੇ ਸਾਈਡ ਤੇ। ਉੱਪਰ ਨੈਕ ਬਣ ਕੇ ਇਹ ਆਪਣਾ ਐਵੇਂ ਪੈਚ ਵਰਕ ਸਾਈਡ ਤੇ ਆ ਜਾਣਾ ਤੇ ਨੀਚੇ ਹੈਗਾ ਘੇਰੇ ਤੇ ਵੀ ਪੈਚ ਵਰਕ। ਤੇ ਦੇਖੋ, ਬਹੁਤ ਸੋਹਣਾ ਕਰੀਮ ਥ੍ਰੈਡ ਦੇ ਨਾਲ ਵੀ ਵਰਕ ਹੈ, ਸਿਰਫ ਨਾਲ ਦੇ ਥ੍ਰੈਡ ਦੇ ਨਾਲ ਸੇਮ ਉਹਦੇ ਨਾਲ ਵਰਕ ਤੇ ਸਾਈਡ ਤੇ ਪੈਚ ਵਰਕ ਹੋਇਆ। ਬਹੁਤ ਸੋਹਣਾ ਘੇਰਾ ਰੈਡੀ ਹੋਇਆ। ਇਹ ਪ੍ਰੋਪਰ ਲੁੱਕ ਹੈ ਜੀ ਸੂਟ ਦੀ, ਉੱਪਰ ਤੋਂ ਲੈ ਕੇ ਬਹੁਤ ਪਿਆਰੀ ਲੁੱਕ ਹੈ ਸੂਟ ਦੀ।
ਬਹੁਤ ਸੋਹਣਾ ਸੂਟ ਰੈਡੀ ਬਣਿਆ ਹੋਇਆ ਹੈ, ਵਿਦਆਊਟ ਲਾਈਨਿੰਗ ਬਣਨਾ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ। ਤੇ ਇਸ ਦੇ ਨਾਲ ਹੈਗੀ ਹੈ ਮੈਚਿੰਗ 3 ਮੀਟਰ ਦੀ ਬਾਟਮ, ਬਿਲਕੁਲ ਛੋਟੇ ਛੋਟੇ ਪ੍ਰਿੰਟ ਦੇ ਵਿੱਚ ਹੀ ਹੈ, ਕਲਰ ਸੇਮ ਹੈ, ਬਸ ਐਵੇਂ ਪ੍ਰਿੰਟ ਦੇ ਵਿੱਚ ਹਲਕਾ ਜਿਹਾ ਪ੍ਰਿੰਟ ਚੇਂਜ ਹੈ। ਇਹ ਸ਼ਰਟ ਹੈ, ਇਹ ਬਾਟਮ ਹੈ ਜੀ। ਇਹ ਹੋ ਗਿਆ ਆਪਣਾ ਸੂਟ ਸਾਰਾ, ਮੈਂ ਐਕਸਪਲੇਨ ਕਰਤਾ ਸੂਟ ਦੇ ਰਿਗਾਰਡਿੰਗ। ਤੇ ਫੁੱਲ ਪਿਓਰ ਦਾ ਦੁਪੱਟਾ ਹੈ ਜੀ ਨਾਲ। ਨਾਲ ਹੈਗਾ ਪੂਰਾ 2.5 ਮੀਟਰ ਦਾ ਫੁੱਲ ਪਿਓਰ ਦਾ ਦੁਪੱਟਾ। ਹਾਫ ਪਿਓਰ ਦਾ ਨਹੀਂ ਹੈਗਾ, ਕਿਉਂਕਿ ਹਾਫ ਪਿਓਰ ਦਾ ਦੁਪੱਟਾ ਥੋੜਾ ਇਕੱਠਾ ਇਕੱਠਾ ਹੋ ਜਾਂਦਾ, ਕਈਆਂ ਨੂੰ ਨਹੀਂ ਪਸੰਦ। ਫੁੱਲ ਪਿਓਰ ਦਾ ਦੁਪੱਟਾ ਜੀ, ਬੜਾ ਪਿਆਰਾ, ਤੇ ਨਾਲ ਸੇਮ ਕਲਰ ਦੀ ਕਰੋਸ਼ੀਆ ਲੇਸ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ। ਰਾਮਟੈਕਸ ਬ੍ਰਾਂਡ ਦੇ ਹਰੇਕ ਸੂਟ ਦੇ ਨਾਲ 2.5 ਮੀਟਰ ਦਾ ਦੁਪੱਟਾ ਹੁੰਦਾ ਜੀ ਹਮੇਸ਼ਾ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ, 2550 ਪ੍ਰਾਈਸ ਦੇ ਨਾਲ, 2550। ਤੇ ਬਾਕੀ ਕੋਰੀਅਰ ਚਾਰਜਿਸ ਪਲੀਜ਼ ਜ਼ਰੂਰ ਪੁੱਛ ਲਿਆ ਕਰੋ ਆਪਣੇ ਬੁਕਿੰਗ ਕਰਾਉਣ ਤੋਂ ਪਹਿਲਾਂ ਵੀ ਕਿੰਨੇ ਹੋਣਗੇ। ਇਹਦੇ ਮੈਂ ਤੁਹਾਨੂੰ ਸੇਮ ਦੇ ਵਿੱਚ ਕਲਰ ਦਿਖਾਉਣੀ ਹੈ। ਇਹਦੇ ਵਿੱਚ ਹੈਗਾ ਬੜਾ ਪਿਆਰਾ ਗ੍ਰੀਨ ਟੋਨ ਤੇ ਕਲਰ, ਪ੍ਰਿੰਟ ਸੇਮ ਰਹਿਣਾ, ਛੋਟੀ ਬੂਟੀ ਦੇ ਵਿੱਚ ਬਹੁਤ ਸੋਹਣੇ ਪੋਟਲੀ ਬਟਨ ਬਣੇ ਹੋਏ ਆ। ਨੀਚੇ ਘੇਰੇ ਤੇ ਆ ਗਿਆ ਵਰਕ, ਸਾਰਾ ਹੀ ਵਰਕ ਹੈ ਜੀ ਘੇਰੇ ਤੇ ਵੀ। ਤੇ ਨਾਲ ਸੇਮ ਮੈਚਿੰਗ ਬਾਟਮ ਹੈ, ਜਿਵੇਂ ਦੀ ਮੈਂ ਤੁਹਾਨੂੰ ਪਹਿਲਾਂ ਦਿਖਾਈ ਹੈ। ਇਹ ਮੈਚਿੰਗ ਬਾਟਮ ਹੈ ਜੀ ਨਾਲ, ਹੈ ਤਾਂ ਸੇਮ ਕਲਰ ਦੇ ਵਿੱਚ ਹੀ ਹੈ, ਹਲਕਾ ਜਿਹਾ ਪ੍ਰਿੰਟ ਦਾ ਫਰਕ ਹੈ। 3 ਮੀਟਰ ਦੀ ਬਾਟਮ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜੀ, ਪੂਰਾ 2.5 ਮੀਟਰ ਦਾ ਪਿਓਰ ਦਾ ਦੁਪੱਟਾ। ਬਹੁਤ ਸੋਹਣੇ ਦੁਪੱਟੇ ਹੈ, ਬਹੁਤ ਪਿਆਰੇ ਸਰਦਾਰੀ ਸੂਟ, ਕਿਉਂਕਿ ਦੁਪੱਟੇ ਦੇ ਨਾਲ ਹੀ ਸੂਟ ਦੀ ਟੌਰ ਹੁੰਦੀ ਹੈ। ਜੇ ਦੁਪੱਟਾ ਆਪਣਾ ਸੋਹਣਾ ਹੈ, ਸੂਟ ਆਪਣੇ ਆਪ ਬਹੁਤ ਸੋਹਣਾ ਲੱਗਦਾ ਹੈ। ਤੇ ਪ੍ਰੋਪਰ ਫਿਨਿਸ਼ਿੰਗ ਸੇਮ ਲੇਸ ਦੇ ਨਾਲ ਕੀਤੀ ਹੋਈ ਹੈ ਦੁਪੱਟੇ ਦੀ। ਬਹੁਤ ਸੋਹਣਾ ਸੂਟ ਹੈ ਜੀ, 2550 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਹੀ mouse colour, same print, same design, mouse colour, ਬਹੁਤ ਪਿਆਰਾ। ਇਸ ਤੇ ਨੈਕ ਤੇ ਪੋਟਲੀ ਬਟਨਸ ਵਰਕ, ਨੀਚੇ ਘੇਰੇ ਤੇ ਬਹੁਤ ਸੋਹਣਾ ਵਰਕ ਹੈ, ਬਹੁਤ ਸੋਹਣਾ ਕਲਰ ਹੈ। ਨਾਲ ਹੈਗਾ ਪਿਓਰ ਦਾ ਦੁਪੱਟਾ, ਮਾਊਸ ਕਲਰ ਦੇ ਵਿੱਚ ਹੈ ਜੀ, ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ ਲੇਸ ਦੇ ਨਾਲ। 2550 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਫਰੋਜ਼ੀ ਕਲਰ, ਫਰੋਜ਼ੀ ਬਲੂ ਕਲਰ ਹੈ।
ਸੇਮ ਡਿਜ਼ਾਈਨ ਦੇ ਵਿੱਚ ਬਹੁਤ ਪਿਆਰੀ ਲੁੱਕ ਹੈ। ਨੈਕ ਬਹੁਤ ਸੋਹਣੀ ਬਣੀ ਹੋਈ ਹੈ, ਪੈਚ ਵਰਕ ਹੋਇਆ ਨੈਕ ਤੇ, ਨੀਚੇ ਘੇਰੇ ਤੇ ਬਹੁਤ ਸੋਹਣਾ ਵਰਕ। ਅੱਖਾਂ ਬੰਦ ਕਰਕੇ ਤੁਸੀਂ ਰਾਮਟੈਕਸ ਬ੍ਰਾਂਡ ਦੇ ਸੂਟ ਲੈ ਸਕਦੇ ਹੋ, ਕਿਉਂਕਿ ਫੈਬਰਿਕ ਬਹੁਤ ਜ਼ਿਆਦਾ ਫਾਈਨ ਹੁੰਦਾ ਹੈ ਜਿਨ੍ਹਾਂ ਦਾ। ਤੇ ਨਾਲ ਹੈਗਾ ਪਿਓਰ ਦਾ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ, ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ, ਬਹੁਤ ਸੋਹਣੀ ਕਰੋਸ਼ੀਆ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਬਹੁਤ ਪਿਆਰੀ ਲੁੱਕ ਹੈ ਜੀ ਸੂਟਾਂ ਦੀ, 2550 ਪ੍ਰਾਈਸ ਦੇ ਨਾਲ। ਇਹ ਚਾਰ ਸੂਟ ਮੈਂ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ ਦਿਖਾਏ ਆ। ਹੁਣ ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਸਾਰੇ ਸੂਟ ਰਾਮਟੈਕਸ ਬ੍ਰਾਂਡ ਦੇ ਹੋਣਗੇ ਜੀ ਅੱਜ ਦੇ। ਬੜਾ ਸੋਹਣਾ ਮਲਟੀ ਪ੍ਰਿੰਟ ਦੇ ਵਿੱਚ ਔਰੇਂਜ ਮੈਂਗੋ ਜਿਹਾ ਕਲਰ ਹੈ ਸੂਟ ਦਾ, ਪੀਚ ਔਰੇਂਜ ਜਿਹਾ। ਇਹ ਦੇਖੋ, ਬਹੁਤ ਸੋਹਣਾ ਪ੍ਰਿੰਟ ਤੇ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਲੇਸਿਸ ਦੀ ਡਿਜ਼ਾਈਨਿੰਗ ਤੇ ਇਹ ਸਾਰਾ ਵਰਕ ਕੀਤਾ ਹੋਇਆ, ਸਾਰਾ ਵਰਕ ਹੈ ਜੀ ਸੈਂਟਰ ਦੇ ਵਿੱਚ ਹੋਇਆ ਵਾ ਜਿਹੜਾ, ਤੇ ਬਹੁਤ ਸੋਹਣੀ ਲੇਸਿਸ ਦੀ ਡਿਜ਼ਾਈਨਿੰਗ ਹੈ ਸਾਰੇ ਦੇ ਵਿੱਚ, ਨੀਚੇ ਘੇਰੇ ਤੇ ਵੀ ਲੇਸਿਸ ਦੀ ਡਿਜ਼ਾਈਨਿੰਗ ਹੈ। ਇਹ ਸਾਰਾ ਵਰਕ ਹੈ ਜੀ। ਬਹੁਤ ਪਿਆਰਾ ਕੈਮਰਿਕ ਕਾਟਨ ਦੇ ਵਿੱਚ ਸੂਟ, ਬਹੁਤ ਸੋਹਣਾ ਮਲਟੀ ਜਿਹਾ ਪ੍ਰਿੰਟ ਹੈ ਤੇ ਨਾਲ ਬਰੀਕ ਚੈੱਕ ਦੇ ਵਿੱਚ ਹਲਕਾ ਹਲਕਾ ਚੈੱਕ ਹੈ ਜੀ ਬਾਟਮ ਦੇ ਵਿੱਚ। 3 ਮੀਟਰ ਦੀ ਬਾਟਮ ਪਲੇਨ ਮੈਂਗੋ ਕਲਰ ਦੇ ਵਿੱਚ। ਤੇ ਇਹ ਹੈਗਾ ਆਪਣਾ ਸੂਟ। ਪ੍ਰਾਈਸ ਸੇਮ ਰਹਿਣਾ ਜੀ ਅੱਜ ਦੇ ਸਾਰੇ ਸੂਟਾਂ ਦਾ, 2550 ਪ੍ਰਾਈਸ ਹੈ। ਤੇ ਨਾਲ ਹੈਗਾ ਪਿਓਰ ਦਾ ਹੀ ਦੁਪੱਟਾ, ਇਹਦੇ ਨਾਲ ਵੀ ਪਿਓਰ ਦੁਪੱਟੇ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਲੇਸ ਦੇ ਨਾਲ ਕੀਤੀ ਹੋਈ ਹੈ ਤੇ 2550 ਪ੍ਰਾਈਸ ਦੇ ਨਾਲ। ਇਹਦੇ ਨਾਲ ਦਾ ਸੇਮ, ਬਸ ਕਲਰ ਦਾ ਫਰਕ ਹੈ, ਮਹਿੰਦੀ ਗ੍ਰੀਨ ਕਲਰ ਸੇਮ ਜਿਹੜਾ ਮੈਂ ਸੂਟ ਤੁਹਾਨੂੰ ਦਿਖਾਇਆ, ਰਾਮਟੈਕਸ ਬ੍ਰਾਂਡ ਦੇ ਸੂਟ ਹੈ। ਇਹ ਦੇਖੋ, ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਸਾਰਾ ਹੀ ਸੈਂਟਰ 'ਚ ਵਰਕ ਹੋਇਆ ਹੋਇਆ, ਨਾਲੇ ਲੇਸਿਸ ਦੀ ਡਿਜ਼ਾਈਨਿੰਗ ਹੈ, ਨਾਲੇ ਬੜਾ ਸੋਹਣਾ ਬਰੀਕੀ ਵਰਕ ਹੋਇਆ, ਘੇਰੇ ਤੇ ਲੇਸਿਸ ਦੀ ਡਿਜ਼ਾਈਨਿੰਗ ਹੈ। ਜਿਹੜਾ ਬਾਟਮ ਦਾ ਫੈਬਰਿਕ ਹੈ, ਉਹੀ ਸੇਮ ਫੈਬਰਿਕ ਯੂਜ਼ ਕੀਤਾ ਹੋਇਆ, ਕੋਈ ਟਰਾਂਸਪੇਰੈਂਟ ਨਹੀਂ ਹੈਗਾ। ਪੁੱਠੇ ਪਾਸੇ ਤੋਂ ਤੁਸੀਂ ਦੇਖ ਸਕਦੇ ਹੋ, ਇਹ ਦੇਖੋ ਉੱਪਰ ਰੱਖ ਕੇ ਹੀ ਲਗਾਇਆ ਹੋਇਆ ਇਹ, ਤੇ ਵਿਦਆਊਟ ਲਾਈਨਿੰਗ ਹੀ ਬਣਨਾ ਜੀ ਸੂਟ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਇਹ ਬਾਟਮ ਹੈ ਜੀ ਬਰੀਕ ਚੈੱਕ ਦੇ ਵਿੱਚ, ਪੈਰਟ ਗ੍ਰੀਨ ਕਲਰ ਤੇ ਨਾਲ ਹੈਗਾ ਪਿਓਰ ਦਾ ਦੁਪੱਟਾ।
ਬਹੁਤ ਸੋਹਣੇ ਦੁਪੱਟੇ ਆ, ਪ੍ਰੋਪਰ ਫਿਨਿਸ਼ਿੰਗ ਦੁਪੱਟਿਆਂ ਦੀ ਕੀਤੀ ਹੋਈ ਹੈ, 2550 ਪ੍ਰਾਈਸ ਦੇ ਨਾਲ। ਇਹ ਦੋ ਸੂਟ ਮੈਂ ਇੱਕ ਡਿਜ਼ਾਈਨ ਦੇ ਵਿੱਚ ਤੁਹਾਨੂੰ ਦਿਖਾਏ ਆ, 2550 ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ ਜੀ। ਹੁਣ ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ ਸੂਟ ਹੋਣਗੇ। ਇਹ ਮੈਂ ਤੁਹਾਨੂੰ ਫੁੱਲ ਪਿਓਰ ਦੇ ਸ਼ਿਫੋਨ ਦੇ ਜਿਹੜੇ ਪਿਓਰ ਦੁਪੱਟੇ ਹੁੰਦੇ ਆ, ਉਹਨਾਂ ਨਾਲ ਦਿਖਾਏ ਸੀਗੇ। ਹੁਣ ਮਸਲੀਨ ਦੁਪੱਟੇ ਦੇ ਨਾਲ ਸੂਟ ਹੋਣਗੇ। ਕਾਟਨ ਦੇ ਵਿਦਆਊਟ ਲਾਈਨਿੰਗ ਸੂਟ ਬਣਨਗੇ। ਰਾਮਟੈਕਸ ਬ੍ਰਾਂਡ ਦੇ ਹੀ ਸੂਟ ਹੋਣਗੇ ਜੀ ਸਾਰੇ ਅੱਜ ਦੇ। ਇਹ ਕਰੀਮ ਕਲਰ ਦੇ ਵਿੱਚ ਹੈ, ਆਫ ਵਾਈਟ ਕਲਰ ਹੈ, ਬਹੁਤ ਸੋਹਣਾ ਸਕਿਨ ਆਫ ਵਾਈਟ ਜਿਹਾ ਕਲਰ ਹੈ। ਤੇ ਨੈਕ ਤੇ ਤੁਸੀਂ ਦੇਖ ਸਕਦੇ ਹੋ ਚਿਕਨ ਵਰਕ ਕੀਤਾ ਹੋਇਆ ਤੇ ਬਹੁਤ ਸੋਹਣੇ ਪੋਟਲੀ ਬਟਨਸ ਲੱਗੇ ਹੋਏ ਆ। ਇਹ ਨੈਕ ਰੈਡੀ ਕੀਤੀ ਹੋਈ ਹੈ ਬੜੀ ਪਿਆਰੀ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਤੇ ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ, ਬਹੁਤ ਸੋਹਣਾ ਛੋਟਾ ਛੋਟਾ ਪ੍ਰਿੰਟ। ਤੇ ਸੈਂਟਰ ਪੈਨਲ ਦੇ ਨਾਲ ਇਹ ਬੜਾ ਸੋਹਣਾ ਉੱਪਰ ਬਟਨਸ ਬਣੇ ਹੋਏ ਆ, ਬਹੁਤ ਸੋਹਣੇ ਪੋਟਲੀ ਬਟਨਸ, ਨੈਕ ਬਣੀ ਹੋਈ ਹੈ। ਕੋਈ ਟਰਾਂਸਪੇਰੈਂਟ ਨਹੀਂ ਹੈਗਾ, ਇਹ ਉੱਪਰ ਰੱਖ ਕੇ ਹੀ ਪੈਚ ਰੈਡੀ ਕੀਤਾ ਹੋਇਆ ਚਿਕਨ ਵਰਕ ਦਾ। ਤੇ ਬਹੁਤ ਸੋਹਣਾ ਪ੍ਰਿੰਟ ਸੂਟ ਦਾ ਤੇ ਬਹੁਤ ਵਧੀਆ ਫੈਬਰਿਕ ਹੈ ਜੀ ਇਹ ਵਾਲੇ ਸੂਟ ਦਾ। ਨਾਲ ਸੇਮ ਕਾਟਨ ਦੀ ਉਹ ਬਾਟਮ ਹੈ ਜੀ ਨਾਲ, ਤੇ ਸੇਮ ਬੈਕ ਤੇ ਸੇਮ ਪ੍ਰਿੰਟਿੰਗ। ਇਹ ਬੈਕ ਆ ਜਾਣੀ ਹੈ। ਕਰੀਮ ਕਲਰ ਦੇ ਵਿੱਚ ਹੈ ਜੀ ਰਾਮਟੈਕਸ ਬ੍ਰਾਂਡ ਦਾ ਸੂਟ, ਬਹੁਤ ਪਿਆਰਾ। ਇਹਨੂੰ ਤੁਸੀਂ ਹਲਕਾ ਜਿਹਾ ਪਾਕਿਸਤਾਨੀ ਲੁੱਕ ਦੇ ਵਿੱਚ ਵੀ ਬਣਾ ਸਕਦੇ ਹੋ, ਥੋੜਾ ਏ ਲਾਈਨ ਕਰਕੇ, ਕਿਉਂਕਿ ਬਹੁਤ ਪਿਆਰਾ ਸੂਟ ਹੈ। ਤੇ ਇਸ ਦੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ। ਦੇਖੋ ਦੁਪੱਟੇ ਦੀ ਗ੍ਰੇਸ, ਬਹੁਤ ਪਿਆਰਾ 2.5 ਮੀਟਰ ਦਾ ਪ੍ਰੋਪਰ ਪਿਓਰ ਮਸਲੀਨ ਦਾ ਦੁਪੱਟਾ ਤੇ ਬਹੁਤ ਸੋਹਣੇ ਫੁੰਦੇ ਲੱਗੇ ਹੋਏ ਆ ਜੀ ਦੁਪੱਟੇ ਦੀ, ਬਹੁਤ ਸੋਹਣੀ ਫਿਨਿਸ਼ਿੰਗ ਹੈ। ਇਹ ਕੁੜੀਆਂ ਦਾ ਜਿਵੇਂ ਪਸੰਦ ਹੁੰਦੇ ਆ, ਜੇ ਮੰਮੀਆਂ ਨੂੰ ਨਹੀਂ ਪਸੰਦ ਤਾਂ ਤੁਸੀਂ ਇਹ ਰਿਮੂਵ ਕਰ ਸਕਦੇ ਹੋ ਜੀ, ਕੋਈ ਚੋਇਸ। ਉਹ ਕੱਚੇ ਟਾਂਕੇ ਨਾਲੇ ਲਾਏ ਹੁੰਦੇ ਆ ਜੀ, ਇਹ ਤੁਸੀਂ ਆਪਣੇ ਹਿਸਾਬ ਨਾਲ ਇਹਨਾਂ ਨੂੰ ਉਤਰਾ ਵੀ ਸਕਦੇ ਹੋ। ਬਹੁਤ ਸੋਹਣੇ ਲੱਗਦੇ ਆ ਵੈਸੇ, ਲਾ ਕੇ ਰੱਖੋਗੇ ਬਹੁਤ ਸੋਹਣੀ ਲੱਗਦੀ ਹੈ ਚੁੰਨੀ। ਤੇ 2550 ਪ੍ਰਾਈਸ ਹੀ ਰਹਿਣਾ ਜੀ ਅੱਜ ਦੇ ਸਾਰੇ ਸੂਟਾਂ ਦਾ। ਰਾਮਟੈਕਸ ਬ੍ਰਾਂਡ ਦੇ ਸੂਟ ਹੋਣਗੇ। ਇਹ ਮੈਂ ਕਰੀਮ ਦਿਖਾਇਆ, ਇਹਦੇ ਨਾਲ ਦਾ ਹੀ ਹੈਗਾ ਸੇਮ ਆਪਣੇ ਕੋਲ ਬਲੈਕ, ਸੇਮ ਇਹਦੇ ਨਾਲ ਦਾ ਹੀ ਹੈ ਜੀ ਬਲੈਕ, ਸੇਮ ਬੂਟੀ ਹੈ ਸੂਟ ਦੀ ਤੇ ਨੈਕ ਤੇ ਸੇਮ ਉਵੇਂ ਹੀ ਬੜਾ ਸੋਹਣਾ ਵਰਕ, ਚਿਕਨ ਵਰਕ ਤੇ ਨਾਲ ਪੋਟਲੀ ਬਟਨਸ ਲੱਗੇ ਹੋਏ ਆ। ਬਹੁਤ ਪਿਆਰੀ ਲੁੱਕ ਹੈ। ਬਲੈਕ ਤੇ ਕਰੀਮ ਤਾਂ ਦੇਖੋ ਹੁੰਦੇ ਹੀ ਬਹੁਤ ਸੋਹਣੇ ਲੱਗਦੇ ਆ। ਤੇ ਮੇਨ ਗੱਲ ਹੈ ਵਿਦਆਊਟ ਲਾਈਨਿੰਗ ਬਣਨਗੇ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ। ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣੀ ਲੁੱਕ ਹੈ ਜੀ ਇਹਦੀ ਸੂਟ ਦੀ। ਨਾਲ ਪਲੇਨ ਬਾਟਮ ਹੈ 3 ਮੀਟਰ ਦੀ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ।
ਪ੍ਰੋਪਰ ਫਿਨਿਸ਼ਿੰਗ ਦੁਪੱਟੇ ਦੀ ਦੇਖੋ ਕਿੰਨੀ ਪਿਆਰੇ, ਬਹੁਤ ਸੋਹਣੇ ਇਹ ਬਣਾਏ ਹੋਏ ਆ ਹੁੰਦੇ, ਬਹੁਤ ਸੋਹਣੇ ਹੈਂਡਮੇਡ ਹੁੰਦੇ ਆ ਜੀ ਇਹ ਬਣੇ ਹੋਏ। ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ, ਫੁੱਲ ਫੁੱਲ ਲੈਂਥ ਦੇ ਨਾਲ ਦੁਪੱਟਾ ਹੈ ਆਪਣਾ। ਬਹੁਤ ਸੋਹਣੀ ਲੁੱਕ ਆਉਂਦੀ ਹੈ ਪਾਕਿਸਤਾਨੀ ਸਟਾਈਲ ਦੇ ਵਿੱਚ, ਤੁਸੀਂ ਖੁੱਲੀਆਂ ਬਾਜੂ ਨਾਲ ਬਹੁਤ ਸੋਹਣਾ ਲੱਗਣਾ ਬਣਿਆ ਹੋਇਆ ਸੂਟ ਇਹ 2550 ਪ੍ਰਾਈਸ ਦੇ ਨਾਲ। ਇਹਦੇ ਵਿੱਚ ਹੀ ਹੈਗਾ ਆਪਣੇ ਕੋਲ, ਇਹ ਨਾ ਤਾਂ ਦੇਖੋ ਰਸਟ ਕਲਰ ਹੈ, ਨਾ ਇਹ ਰੈੱਡ ਕਲਰ ਹੈ, ਵਿੱਚ ਜੇ ਵਾਲਾ ਕਲਰ ਹੈ। ਹੁਣ ਮੈਨੂੰ ਵੀ ਨਹੀਂ ਸਮਝ ਆ ਰਹੀ ਵੀ ਇਹਨੂੰ ਮੈਂ ਰੈੱਡ ਕਵਾਂ ਜਾਂ ਰਸਟ ਕਵਾਂ, ਕਿਉਂਕਿ ਕਲਰ ਹੀ ਬਹੁਤ ਜ਼ਿਆਦਾ ਸੋਹਣਾ ਹੈ। ਬਹੁਤ ਪਿਆਰਾ ਸੂਟ ਹੈ। ਨੈਕ ਤੇ ਸੇਮ ਡਿਜ਼ਾਈਨਿੰਗ, ਬਹੁਤ ਪਿਆਰਾ ਨੈਕ ਰੈਡੀ ਹੋਇਆ ਪੋਟਲੀ ਬਟਨਸ ਦੇ ਨਾਲ, ਚਿਕਨ ਵਰਕ ਦੇ ਨਾਲ, ਤੇ ਬੜਾ ਪਿਆਰਾ ਪ੍ਰਿੰਟ ਇਹਦਾ। ਜਿਹੜੇ ਉਹ ਦੋ ਸੀਗੇ ਪਹਿਲਾਂ ਵਾਈਟ ਤੇ ਬਲੈਕ, ਉਹਨਾਂ ਦਾ ਪ੍ਰਿੰਟ ਥੋੜਾ ਜਿਹਾ ਛੋਟਾ ਸੀਗਾ, ਇਹਦਾ ਹਲਕਾ ਜਿਹਾ ਪ੍ਰਿੰਟ ਉਹਦੇ ਨਾਲੋਂ ਜਿਹੜੀ ਬੂਟੀ ਹੈ ਥੋੜੀ ਜਿਹੀ ਵੱਡੀ ਹੈ। ਬਹੁਤ ਪਿਆਰੀ ਲੁੱਕ ਹੈ ਜੀ ਇਹ ਵਾਲੇ ਸੂਟ ਦੀ ਵੀ। ਇਸੇ ਕਲਰ ਦੀ ਲਿਪਸਟਿਕ ਵਗੈਰਾ ਲਗਾਈ ਹੋਵੇ, ਬਹੁਤ ਪਿਆਰਾ ਲੱਗੂਗਾ ਸੂਟ ਇਹ। ਮੈਨੂੰ ਆਪ ਨੂੰ ਬਹੁਤ ਸੋਹਣਾ ਲੱਗ ਰਿਹਾ। ਕਿੰਨਾ ਸੋਹਣਾ ਰੰਗ, ਬਹੁਤ ਪਿਆਰਾ। ਤੇ ਨਾਲ ਹੈਗਾ ਪਿਓਰ ਮਸਲੀਨ ਦਾ, ਇਹਨਾਂ ਨਾਲ ਪਲੇਨ ਸੇਮ ਕਲਰ ਦੀਆਂ ਸੇਮ ਮੈਚਿੰਗ ਬਾਟਮਸ ਹੈ ਜੀ ਕਾਟਨ ਦੀਆਂ ਹੀ, ਤੇ ਪ੍ਰਿੰਟਡ ਸ਼ਰਟਸ ਹਲਕੇ ਲੂਜ਼ਿੰਗ ਦੇ ਵਿੱਚ ਬਣੇ ਹੋਏ ਬਹੁਤ ਪਿਆਰੇ ਲੱਗਣਗੇ। ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ, ਦੇਖੋ ਕਿੰਨਾ ਪਿਆਰਾ ਪਿਆਰਾ ਦੁਪੱਟਾ ਤੇ ਪ੍ਰੋਪਰ ਫਿਨਿਸ਼ਿੰਗ ਦੁਪੱਟੇ ਦੀ ਬਹੁਤ ਪਿਆਰੇ ਕੁੰਦਿਆਂ ਦੇ ਨਾਲ ਕੀਤੀ ਹੋਈ ਹੈ। 2550 ਪ੍ਰਾਈਸ ਦੇ ਨਾਲ ਆਪਣੇ ਇਹ ਰਾਮਟੈਕਸ ਬ੍ਰਾਂਡ ਦੇ ਸੂਟ। ਤੇ ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਮਸਟਰਡ ਕਲਰ, ਮਸਟਰਡ ਵੀ ਡਾਰਕ ਮਸਟਰਡ ਜਿਹਾ ਕਲਰ ਹੈ ਕਾਲਸ ਤੇ ਵੀ, ਬਹੁਤਾ ਹੀ ਸੋਹਣਾ, ਬਹੁਤ ਸੋਹਣਾ ਲੱਗਣਾ। ਜਿਵੇਂ ਮਹਿੰਦੀ ਮਸਟਰਡ ਜਿਹਾ ਕਲਰ ਹੈ, ਮਹਿੰਦੀ ਟੋਨ ਵੀ ਆ ਰਹੀ ਹੈ ਹਲਕੀ ਜਿਹੀ ਵਿੱਚ ਤੇ ਮਸਟਰਡ ਕਲਰ ਵੀ ਹੈ ਥੋੜਾ ਕਾਲਸ ਤੇ। ਜਿਨ੍ਹਾਂ ਦਾ ਫੇਅਰ ਕਲਰ ਹੈ ਉਹਨਾਂ ਤੇ ਬਹੁਤ ਪਿਆਰਾ ਲੱਗਣਾ ਇਹ ਸੂਟ। ਨੈਕ ਤੇ ਬਹੁਤ ਸੋਹਣਾ ਵਰਕ, ਚਿਕਨ ਵਰਕ ਹੋਇਆ ਤੇ ਪੋਟਲੀ ਬਟਨਸ ਤੇ ਬੜੀ ਪਿਆਰੀ ਪ੍ਰਿੰਟਿੰਗ ਸ਼ਰਟ ਦੀ, ਵਿਦਆਊਟ ਲਾਈਨਿੰਗ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਜਿਹਨਾਂ ਸੂਟਾਂ ਨੂੰ। ਤੇ ਪਿਓਰ ਮਸਲੀਨ ਦੁਪੱਟੇ ਦੇ ਨਾਲ। ਸੋਹਣਾ ਸੂਟ। ਇਹ ਦੋ ਸੂਟ ਮੈਂ ਤੁਹਾਨੂੰ ਇੱਕ ਡਿਜ਼ਾਈਨ, ਪਹਿਲਾਂ ਕਰੀਮ ਤੇ ਬਲੈਕ ਇੱਕ ਪ੍ਰਿੰਟ ਦੇ ਵਿੱਚ ਸੀਗੇ ਤੇ ਜਿਹੜਾ ਰੈੱਡ ਰਸਟ ਜਿਹਾ ਦਿਖਾਇਆ ਤੇ ਮਸਟਰਡ ਇੱਕ ਪ੍ਰਿੰਟ ਦੇ ਵਿੱਚ ਸੀਗੇ। ਪ੍ਰਾਈਸ ਸੇਮ ਰਹਿਣਾ ਜੀ 2550। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਪਿਆਰਾ ਵਾਈਨ ਕਲਰ ਦੇ ਵਿੱਚ, ਕਾਲਸ ਤੇ ਜਿਹੜਾ ਵਾਈਨ ਕਲਰ ਹੁੰਦਾ ਉਹ ਵਾਲਾ ਕਲਰ ਹੈ ਤੇ ਸੇਮ, ਬਸ ਪ੍ਰਿੰਟ ਦਾ ਫਰਕ ਹੈ ਜੀ ਇਹਨਾਂ ਸੂਟਾਂ ਦਾ।
ਇਹ ਦੇਖੋ, ਬਹੁਤ ਪਿਆਰਾ ਨੈਕ ਤੇ ਇਹਦਾ ਵਰਕ, ਬੜਾ ਪਿਆਰਾ ਪੈਚ ਵਰਕ ਹੋਇਆ ਨੈਕ ਤੇ, ਚਿਕਨ ਵਰਕ ਦੇ ਨਾਲ ਪੋਟਲੀ ਤੇ ਬੜਾ ਸੋਹਣਾ ਪ੍ਰਿੰਟ ਕਲਸ ਤੇ ਬੜਾ ਸੋਹਣਾ ਡਾਰਕ ਜਿਹਾ ਕਲਰ ਹੈ। ਇਹਨੂੰ ਜਿੰਨਾ ਮਰਜ਼ੀ ਖੁੱਲਾ ਬਣਾ ਸਕਦੇ ਹੋ। ਇਹ ਜਿਨ੍ਹਾਂ ਦਾ ਹੈਲਦੀ ਨਾਪ ਹੈ, ਉਹਨਾਂ ਲਈ ਬੈਸਟ ਸੂਟ ਹੈ ਜੀ, ਕਿਉਂਕਿ ਇਹਦੀਆਂ ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ। 3 ਮੀਟਰ ਦਾ ਫੈਬਰਿਕ ਸ਼ਰਟ ਦਾ, 3 ਮੀਟਰ ਦਾ ਬਾਟਮ ਦਾ ਜੀ ਇਹਦੇ ਨਾਲ। ਇਹ ਦੇਖੋ, ਬਹੁਤ ਪਿਆਰਾ। ਇਹ ਸਲੀਵਸ ਦਿੱਤੀਆਂ ਹੋਈਆਂ ਅਲੱਗ ਤੋਂ। ਇਹ 3 ਮੀਟਰ ਸ਼ਰਟ ਹੈ, 3 ਮੀਟਰ ਦੀ ਬਾਟਮ ਹੈ ਜੀ ਇਹਦੇ ਨਾਲ। ਜਿੰਨਾ ਮਰਜ਼ੀ ਖੁੱਲਾ ਘੇਰਾ, ਜਿਵੇਂ ਮਰਜ਼ੀ ਤੁਸੀਂ ਖੁੱਲਾ ਸੂਟ ਬਣਾ ਸਕਦੇ ਹੋ। ਪ੍ਰਾਈਸ ਸੇਮ ਰਹਿਣਾ ਅੱਜ ਦੇ ਸਾਰੇ ਸੂਟਾਂ ਦਾ, ਬਸ ਇਹਦਾ ਫੈਬਰਿਕ ਥੋੜਾ ਜਿਹਾ ਜ਼ਿਆਦਾ ਹੈ ਤੇ ਸੇਮ ਵਰਕ ਦੇ ਨਾਲ। ਜਿਨ੍ਹਾਂ ਨੂੰ ਥੋੜਾ ਜਿਹਾ ਲੱਗਦਾ ਵੀ ਸਾਡਾ ਹੈਵੀ ਨਾਪ ਹੈ, ਫਿਰ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਇਹਦੇ ਨਾਲ ਦੇ ਹੀ ਮੈਂ ਤੁਹਾਨੂੰ ਕਾਫੀ ਸੂਟ ਦਿਖਾਉਣੇ ਆ। ਇਹ ਹੈਗਾ ਪਿਓਰ ਮਸਲੀਨ ਦਾ ਦੁਪੱਟਾ ਇਹਦੇ ਨਾਲ, ਬਹੁਤ ਪਿਆਰਾ ਕਲਰ ਹੈ, 2550 ਪ੍ਰਾਈਸ ਦੇ ਨਾਲ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਮੋਰ ਪੰਖੀ ਕਲਰ, ਪੀਕੌਕ ਬਲੂ ਮੋਰ ਪੰਖੀ ਕਲਰ ਹੈ। ਸੇਮ ਦੇ ਵਿੱਚ 3 ਮੀਟਰ ਸ਼ਰਟ ਦਾ ਫੈਬਰਿਕ ਹੈ ਜੀ ਇਹਦੇ ਨਾਲ। ਨੈਕ ਤੇ ਬਹੁਤ ਸੋਹਣਾ ਵਰਕ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ ਸੂਟਾਂ ਦੀ ਤੇ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। 3 ਮੀਟਰ ਦੀ ਸ਼ਰਟ ਹੈ ਜੀ ਇਹ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ ਨੇ। ਮੋਰ ਪੰਖੀ ਕਲਰ ਦੇ ਵਿੱਚ ਪੀਕੌਕ ਬਲੂ ਕਲਰ ਹੈ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ। ਪਿਓਰ ਮਸਲੀਨ ਦੁਪੱਟੇ ਦੇ ਨਾਲ ਪੂਰੇ 2.5 ਮੀਟਰ ਦੇ ਦੁਪੱਟੇ ਹੋਣਗੇ, ਫੁੱਲ ਲੈਂਥ ਦੇ ਨਾਲ ਖੁੱਲੇ ਤੇ ਪ੍ਰੋਪਰ ਫਿਨਿਸ਼ਿੰਗ, ਬੜੀ ਸੋਹਣੇ ਫੁੰਦੇ ਲੱਗੇ ਹੋਏ ਆ, 2550 ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਦਿਖਾਉਂਦੇ ਆ। ਇਹ ਦੋ ਦੋ ਡਿਜ਼ਾਈਨ ਹੈ ਜੀ ਇੱਕ ਇੱਕ ਪ੍ਰਿੰਟ ਦੇ ਵਿੱਚ। ਨੈਕਸਟ ਸੂਟ ਆ ਗਿਆ, ਬੜਾ ਪਿਆਰਾ ਮਾਊਸ ਕਲਰ ਦੇ ਵਿੱਚ ਹੈ ਜੀ ਇਹ। ਥੋੜਾ ਜਿਹਾ ਜਿਨ੍ਹਾਂ ਨੂੰ ਸੋਬਰ ਕਲਰ ਪਸੰਦ ਹੈ, ਉਹਨਾਂ ਲਈ ਬੈਸਟ ਸੂਟ ਹੈ। ਇਹਦੀ 2.5 ਮੀਟਰ ਦੀ ਹੋਏ ਜੀ ਸ਼ਰਟ ਇਹ ਵਾਲੇ ਦੀ, ਮਾਊਸ ਕਲਰ ਦੇ ਵਿੱਚ ਹੈ ਜੀ ਇਹ ਵਾਲਾ ਸੂਟ। ਪਹਿਲੇ ਜਿਹੜੇ ਦੋ ਸੂਟ ਮੈਂ ਤੁਹਾਨੂੰ ਪੀਕੌਕ ਬਲੂ ਤੇ ਦਿਖਾਏ ਸੀ ਵਾਈਨ ਕਲਰ ਦੇ ਵਿੱਚ, ਇਹਨਾਂ ਦੀਆਂ 3 ਮੀਟਰ ਦੀਆਂ ਸ਼ਰਟ ਸੀਗੀਆਂ, ਇਹਦੀ 2.5 ਮੀਟਰ ਦੀ ਹੋਇਆ ਜੀ। ਬੜਾ ਸੋਹਣਾ ਨੈਕ ਤੇ ਉਵੇਂ ਚਿਕਨ ਵਰਕ ਤੇ ਪੋਟਲੀਜ਼ ਲੱਗੀਆਂ ਹੋਈਆਂ ਤੇ ਬੜਾ ਪਿਆਰਾ ਪ੍ਰਿੰਟ, ਪ੍ਰਿੰਟ ਬਹੁਤ ਸੋਹਣਾ ਸੂਟ ਦਾ। ਸੇਮ ਬੈਕ ਤੇ ਦੇਖ ਸਕਦੇ ਹੋ, ਉਵੇਂ ਦਾ ਹੀ ਪ੍ਰਿੰਟ ਹੈ ਜੀ। ਆਹ ਵਾਲਾ ਪ੍ਰਿੰਟ ਹੁੰਦਾ ਜੀ ਮੇਨ ਜਿਹੜਾ ਪ੍ਰਿੰਟ ਹੈ ਸੂਟ ਦਾ, ਤੇ ਨਾਲ ਪਲੇਨ ਬਾਟਮਸ 3-3 ਮੀਟਰ ਦੀਆਂ। ਰਾਮਟੈਕਸ ਬ੍ਰਾਂਡ ਦੇ ਸੂਟ ਪਿਓਰ ਮਸਲੀਨ ਦੁਪੱਟੇ ਦੇ ਨਾਲ ਹੈ ਜੀ ਇਹ ਵਾਲੇ ਸੂਟ ਵੀ।
ਪਿਓਰ ਮਸਲੀਨ ਦੁਪੱਟੇ ਦੇ ਨਾਲ 2550 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਬੜਾ ਪਿਆਰਾ ਗ੍ਰੀਨ ਕਲਰ, ਬਹੁਤ ਸੋਹਣਾ ਗ੍ਰੀਨ ਕਲਰ ਹੈ। ਨੈਕ ਤੇ ਉਵੇਂ ਪੈਚ ਚਿਕਨ ਵਰਕ ਤੇ ਪੋਟਲੀ ਬਟਨਸ ਲੱਗੇ ਹੋਏ ਆ। ਬਹੁਤ ਪਿਆਰਾ ਪ੍ਰਿੰਟ ਨਾਲ ਮੈਚਿੰਗ ਬਾਟਮਸ ਦੇ ਨਾਲ, ਸੇਮ ਕਲਰ ਦੀ ਉਹ ਨਾਲ ਕਾਟਨ ਦੀ ਉਹ ਬਾਟਮ ਹੈ ਜੀ, 3 ਮੀਟਰ ਦੀ ਸੇਮ। ਬੜਾ ਸੋਹਣਾ ਮਿਲਟਰੀ ਗ੍ਰੀਨ ਜਿਹਾ ਕਲਰ ਹੈ, ਥੋੜਾ ਜਿਹਾ ਉਹਦੇ ਨਾਲੋਂ ਲਾਈਟ, ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ, ਬਹੁਤ ਪਿਆਰਾ ਦੁਪੱਟਾ ਹੈ, ਫਿਨਿਸ਼ਿੰਗ ਕੀਤੀ ਹੋਈ ਹੈ। ਸੋਹਣਾ ਸੂਟ, ਬਹੁਤ ਪਿਆਰਾ ਸੂਟ ਹੈ। 2550 ਪ੍ਰਾਈਸ ਦੇ ਨਾਲ ਆਪਣੇ ਰਾਮਟੈਕਸ ਬ੍ਰਾਂਡ ਦੇ ਸੂਟ ਅੱਜ ਦੇ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.